ਐਸ ਐਚਓ ਬਰਾੜ ਸਾਭ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤਲਕ ਕਮਚਾ ਰਹੀ ਹੈ ਜੋ ਕਿਸੇ ਐਮ ਐਲ ਏ ਬਲੋਂ ਚਾਈਨਾ ਡੋਰ ਪੜੇ ਜਾਣ ਤੇ ਫੋਨ ਆਉਂਦਾ ਹੈ ਉਸ ਨੂੰ ਛੱਡਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਪਰ ਐਸ ਐਚਓ ਆਪਣੀ ਅੜੀ ਤੇ ਅੜ ਜਾਂਦਾ ਹੈ ਮੈਂ ਇਹ ਬੰਦਾ ਨਹੀਂ ਛੱਡਦਾ ਹੁਣ ਇਸ ਵੀਡੀਓ ਦੀ ਅਸਲ ਸਚਾਈ ਸਾਹਮਣੇ ਆ ਗਈ ਹੈ ਐਸ ਐਚਓ ਨੇ ਸੋਸ਼ਲ ਮੀਡੀਆ ਤੇ ਆਪ ਵੀਡੀਓ ਪਾ ਕੇ ਦੱਸਿਆ ਕਿ ਇਹ ਇੱਕ ਸਕ੍ਰਿਪਟੀ ਅਸੀਂ ਇਸ ਢੰਗ ਨਾਲ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਬਾਕੀ ਤੁਸੀਂ ਐਸ ਐਚ ਦੀ ਜਵਾਨੀ ਆਪੀ ਸੁਣ ਲਬੋ ਤੁਸੀਂ ਦੇਖ ਰਹੇ ਹੋ BBC ਇੰਟਰਨੈਸ਼ਨਲ ਰੇਡੀਓ ਮੈਕਾ ਲਕਟਰੀਆ ਸਾਡਾ YouTube ਚੈਨਲ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ ਇੱਕ ਬੇਨਤੀ ਕਰਾਂਗੇ ਕਿ ਜਿਹੜੀ ਵੀਡੀਓ ਤੁਸੀਂ ਦੇਖੀ ਹੈ ਇਹ ਸਿਰਫ ਇੱਕ ਸਮਾਜ ਨੂੰ ਮੈਸੇਜ ਦਿੰਦਾ ਸੀ ਤੇ ਪੂਰੀ ਸਾਡੀ ਟੀਮ ਹੈ ਅਸੀਂ ਟੀਮ ਵਰਕ ਕਰਦੇ ਹਾਂ ਨਾ ਕਿਸੇ ਮੰਤਰੀ ਨਾਲ ਨਾ ਕਿਸੇ ਐਮਐਲਏ ਨਾਲ ਨਾ ਕਿਸੇ ਪੰਚਾਇਤ ਨਾਲ ਤੇ ਨਾ ਕਿਸੇ ਉਹੋ ਜਿਹੇ ਬੰਦੇ ਨਾਲ ਕਿ ਜਿਹੜਾ ਗਲਤ ਨਹੀਂ ਕਰਦਾ ਸਹੀ ਕਰਦਾ ਕਿਸੇ ਵੀ ਉਸ ਇਨਸਾਨ ਨਾਲ ਸਾਡਾ ਨਾ ਕੋਈ ਨਿੱਜੀ ਵਹਿਰ ਹੈ ਨਾ ਅਸੀਂ ਕਿਸੇ ਦੇ ਉਹੋ ਜਿਹੇ ਵਿੰਗਾ ਟੈਡਾ ਕੋਈ ਕਟਾਕਸ਼ ਕਰਦੇ ਆ ਜੋ ਸਮਾਜ ਦੇ ਵਿੱਚ ਵਿਛੜ ਰਿਹਾ ਤੇ ਅਸੀਂ ਆਪਣੀ ਟੀਮ ਦੇ ਜ਼ਰੀਏ ਮੈਸੇਜ ਦੇਣ ਦੀ ਕੋਸ਼ਿਸ਼ ਕਰਦੇ ਹਾਂ ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਕੇਸ ਆਏ ਆ ਜਿਦੇ ਵਿੱਚ ਗਰਦ ਨਾਲ ਲੋਕਾਂ ਦੀਆਂ ਕਟੀਆਂ ਗਈਆਂ ਬਹੁਤ ਸਾਰੇ ਲੋਕਾਂ ਦੀਆਂ ਮੌਤਾਂ ਹੋ ਗਈਆਂ ਚਾਈਨਾ ਡੋਰ ਦੇ ਨਾਲ ਬਹੁਤ ਸਾਰੇ ਲੋਕ ਵੀਰ ਜ਼ਖਮੀ ਹੋ ਗਏ ਤੇ ਕਬੀਰ ਜ਼ਖਮੀ ਬੰਦਾ ਵੀ ਸਾਮਾ ਉਹੋ ਜਿਹਾ ਨਹੀਂ ਮੁੜਕੇ ਬਣਦਾ ਹੁੰਦਾ ਇਸ ਕਰਕੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਜਿਹੜੇ ਚੰਦ ਰੁਪਈਆਂ ਦੀ ਖਾਤਰ ਇਹੋ ਜਿਹਾ ਕਾਲੇ ਕਾਰੋਬਾਰ ਕਰਦੇ ਆ ਚਾਹੇ ਉਹ ਚਾਈਨਾ ਡੋਰ ਦੇ ਹੋਣ ਚਾਹੇ ਉਹ ਚਿੱਟੇ ਦੇ ਹੋਣ ਚਾਹੇ ਉਹ ਲੁੱਟਾਂ ਖੋਹਾਂ ਦੇ ਹੋਣ ਚਾਹੇ ਉਹ ਚੋੜੀਆਂ ਦੇ ਹੋਣ ਜਿਹੜਾ ਵੀ ਕੰਮ ਜਿਹਨੂੰ ਅਸੀਂ ਕਹਿੰਦੇ ਆ ਕਿ ਇਹ ਹਰਾਮ ਦੀ ਕਮਾਈ ਆ ਇਸ ਕਰਕੇ ਕੱਲੀ ਪੁਲਿਸ ਤੇ ਜਿਹੜਾ ਉਹ ਜ਼ਿਆਦਾ ਪ੍ਰੈਸ਼ਰ ਹੁੰਦਾ ਕਦੇ ਮੋਰਬਰ ਲੋਕਾਂ ਦਾ ਹੋ ਗਿਆ ਕਦੇ ਇਹ ਲੀਡਰਾਂ ਦਾ ਹੋ ਗਿਆ ਸੋਹ ਤਰ੍ਹਾਂ ਦਾ ਪ੍ਰੈਸ਼ਰ ਪੁਲਿਸ ਤੇ ਪਾਇਆ ਜਾਂਦਾ ਸਰਕਾਰੀ ਮਹਿਕਮਿਆਂ ਤੇ ਪਾਇਆ ਜਾਂਦਾ ਇਸ ਕਰਕੇ ਬੇਨਤੀ ਕਰਦੇ ਆ ਕਿ ਜਿੱਥੇ ਜਿੱਥੇ ਜੀ ਦੀ ਜੋ ਡਿਊਟੀ ਬਣਦੀ ਹੈ ਜੋ ਸਰਕਾਰ ਦੇ ਵਿੱਚ ਉਹ ਸਰਕਾਰ ਬਣ ਕੇ ਡਿਊਟੀ ਕਰੇ ਅਸੀਂ ਆਪਣੇ ਮਹਿਕਮੇ ਦੇ ਵਿੱਚ ਹੈ ਜਿਹੜਾ ਰੋਲ ਨਿਭਾਇਆ ਹੈ ਉਹ ਮਹਿਕਮਾ ਆਪਣੀ ਡਿਊਟੀ ਇਮਾਨਦਾਰੀ ਨਾਲ ਕਰੇ ਤਾਂ ਕਿ ਕੋਈ ਵੀ ਬੰਦਾ ਜਿਹੜਾ ਉਹ ਦੁਖੀ ਨਾ ਹੋਵੇ ਹਰ ਇੱਕ ਬੰਦੇ ਨੂੰ ਸੁੱਖ ਦਾ ਸਾਹ ਲੈਣ ਦਾ ਜਿਹੜਾ ਉਹ ਅਸੀਂ ਮੌਕਾ ਬਖਸ਼ੀਏ ਇਸ ਕਰਕੇ ਮੈਸੇਜ ਸਾਡੀ ਟੀਮ ਵੱਲੋਂ ਦਿੱਤਾ ਹੈ ਚਾਈਨਾ ਡੋਰ ਦੇ ਸਬੰਧੀ ਚੰਗਾ ਲੱਗਿਆ ਹੋਇਆ ਤਾਂ ਆਪਣੇ ਸਾਰਥਕ ਸੁਝਾਅ ਜਿਹੜੇ ਆ ਉਹ ਜ਼ਰੂਰ ਦਿਓ